ਕਬੀਰ ਮਹਾਰਾਜ ਲਿਖਦੇ ਨੇ, ਉਹ ਕਹਿੰਦੇ, "ਕਹੁ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੈ।" ਬ੍ਰਾਹਮਣ ਬ੍ਰਾਹਮਣ ਐਵੇਂ ਨਾ ਕਰਿਆ ਕਰੋ ਕਿਸੇ ਨੂੰ ਜੀ, ਆਹ ਬਾਹਮਣ ਆ, ਉਹ ਬਾਹਮਣ ਆ, ਆਹ ਬਾਹਮਣ ਰਹਿੰਦੇ ਇਸ ਗਲੀ 'ਚ, ਬਾਹਮਣਾਂ ਦਾ ਮੁੰਡਾ ਮੇਰਾ ਬੜਾ ਫਰੈਂਡ ਆ। ਅਸੀਂ ਤਾਂ ਜਾਤਾਂ ਪਾਤਾਂ ਨੂੰ ਐਵੇਂ ਹੀ ਸਮਝ ਲਿਆ ਅੱਜ ਕੱਲ੍ਹ। ਇਹਨਾਂ ਦੇ ਪਿੱਛੇ ਬੜੀ ਘਾਲਣਾ ਕੀਤੀ ਆ, ਬੜੀ ਘਾਲਣਾ ਕੀਤੀ ਉਹਨਾਂ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਬ੍ਰਾਹਮਣ ਕਹਿਣ ਦਾ ਹੱਕਦਾਰ ਬਣਾਇਆ, ਜਾਂ ਹੋਰ ਜਾਤਾਂ ਪਾਤਾਂ ਵਾਲਿਆਂ ਨੇ ਆਪਣੇ ਆਪ ਨੂੰ ਜੋ ਕਹਾਇਆ, ਉਹਦੇ ਪਿੱਛੇ ਬਹੁਤ ਵੱਡਾ ਬਲੀਦਾਨ ਆ ਉਹਨਾਂ ਦਾ। ਐਵੇਂ ਨਾ ਕਿਹਾ ਕਰੋ ਕਿਸੇ ਨੂੰ ਕਿ ਆਹ ਬਾਹਮਣ ਆ ਜੀ, ਉਹ ਬਾਹਮਣ ਆ। ਬਾਹਮਣ ਬਣਨਾ ਬੜਾ ਔਖਾ। ਕਬੀਰ ਮਹਾਰਾਜ ਜੀ ਫਰਮਾ ਰਹੇ ਨੇ ਇੱਥੇ, ਉਹ ਕਹਿੰਦੇ ਜਿਹੜਾ ਬ੍ਰਹਮ ਨੂੰ ਜਾਣਦਾ, ਰੱਬ ਨੂੰ ਜਾਣਦਾ, ਰੱਬ ਦੀ ਜਾਣਕਾਰੀ ਰੱਖਦਾ, ਰੱਬ ਦਾ ਗਿਆਨ ਰੱਖਦਾ, ਉਹਨੂੰ ਕਹਿੰਦੇ ਆ ਬਾਹਮਣ। ਲੋਕੀ ਕਹਾਉਂਦੇ ਹੋਣਗੇ ਆਪਣੇ ਆਪ ਨੂੰ ਬਾਹਮਣ ਕਿ ਅਸੀਂ ਬਾਹਮਣ ਹੁੰਨੇ ਆਂ ਜੀ। ਨਹੀਂ, ਕਬੀਰ ਮਹਾਰਾਜ ਕਹਿ ਰਹੇ ਨੇ, ਉਹ ਕਹਿੰਦੇ ਬਾਹਮਣ ਜਿਹੜਾ ਆ, ਉਹਦੇ ਕੋਲ ਬ੍ਰਹਮ ਦਾ ਗਿਆਨ ਹੁੰਦਾ, ਉਹਨੂੰ ਬ੍ਰਾਹਮਣ ਕਹਿੰਦੇ ਨੇ। ਕਹੇ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੈ। ਉਹੀ ਬ੍ਰਾਹਮਣ ਜਿਹੜਾ ਆ, ਕਹੀਦਾ ਵੀ ਸਾਡਾ ਇਹ ਆਪਣਾ ਬ੍ਰਾਹਮਣ ਆ, ਕਿਉਂਕਿ ਇਹਦੇ ਕੋਲ ਬ੍ਰਹਮ ਦਾ ਗਿਆਨ ਆ। ਵਿਦਵਾਨ ਹੁੰਦੇ ਸੀ ਬ੍ਰਾਹਮਣ, ਬਹੁਤ ਅਕਲ ਵਾਲੇ ਹੁੰਦੇ ਸੀ ਜਿਨ੍ਹਾਂ ਦੇ ਕੋਲ ਬ੍ਰਹਮ ਦਾ ਗਿਆਨ ਹੁੰਦਾ ਸੀ। ਸੋ ਇਸ ਕਰਕੇ ਆਓ, ਜਾਤਾਂ ਪਾਤਾਂ ਨੂੰ ਆਪਣੇ ਆਪ ਤੇ ਲਾਗੂ ਕਰਨ ਤੋਂ ਪਹਿਲਾਂ ਜਾਂ ਦੂਜੇ ਨੂੰ ਕਹਿਣ ਤੋਂ ਪਹਿਲਾਂ ਇਹਦੇ ਪਿੱਛੇ ਲੌਜਿਕ ਕੀ ਸੀ, ਇਹ ਜ਼ਰੂਰ ਜਾਣੀਏ। ਰੱਬ ਰਾਖਾ।